ਐਸਡੀਐਮ ਮਜੀਠਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਾਂਜੀ, ਕਰੋ ਜੀ, ਕੰਮ ਕਰੋ, ਦੱਸੋ, ਦੱਸੋ ਕਿੱਦਾਂ।
ਨੂੰ ਅੰਦਰ ਜਾਣ ਨਹੀਂ ਦੇ ਰਹੇ। ਜੇ ਜੇ ਕੋਰਟਸ ਨੇ ਕਿਹਾ ਹੈ ਕਿ ਤੁਸੀਂ ਇਲੈਕਸ਼ਨ ਕਰਾਓ ਤੇ ਤੁਸੀਂ ਡੈਮੋਕ੍ਰੇਸੀ ਫੋਲੋ ਕਰਨੀ ਹੈ, ਤਾਂ ਲੋਕਾਂ ਨੂੰ ਅੰਦਰ ਜਾਣ ਦਿਓ, ਜਾਂ ਤਾਂ ਤੁਸੀਂ ਇਲੈਕਸ਼ਨ ਕਰਾਓ ਨਾ। ਇਹ ਨਾਟਕ ਕਰਨ ਦਾ, ਪੈਸੇ ਬਰਬਾਦ ਕਰਨ ਦਾ ਕੋਈ ਫਾਇਦਾ ਨਹੀਂ ਹੈ।
ਲੋਕਾਂ ਦਾ ਕ- ਕੀ ਕਹਿਣਾ ਜੀ ਤੁਹਾਨੂੰ, ਕਿ- ਕੀ ਕਿਸ ਤਰ੍ਹਾਂ ਦੀ ਸ਼ਿਕਾਇਤਾਂ ਆ ਰਹੀਆਂ?
ਸ਼ਿਕਾਇਤਾਂ ਤਾਂ ਇਹ ਹੈ, ਧੱਕੇਬਾਜ਼ੀ ਹੋ ਰਹੀ ਹੈ। ਜਿ- ਜਿਵੇਂ ਤਰਨ ਤਾਰਨ ਹੋਇਆ ਸੀ, ਉਸ ਤਰ੍ਹਾਂ ਹੁਣ ਫੇਰ ਕਰ ਰਹੇ ਹੈ। ਇਹ ਧੱਕੇ ਦੀ ਸਰਕਾਰ ਹੈ, ਧੱਕੇ ਦੇ ਧੱਕਾ ਕਰਦੀ ਹੈ ਕੱਲਾ।
ਪ੍ਰਸ਼ਾਸਨ ਕੀ ਕਹਿ ਰਿਹਾ?
ਪ੍ਰਸ਼ਾਸਨ ਨੇ ਕੀ ਕਹਿਣਾ ਹੈ? ਪ੍ਰਸ਼ਾਸਨ ਅੰਦਰ ਨਹੀਂ ਜਾਣ ਦੇ ਰਿਹਾ। ਇਲੈਕਸ਼ਨ ਕਮਿਸ਼ਨ ਵਾਲੇ ਕਹਿ ਰਹੇ ਲੋਕਾਂ ਨੂੰ ਅੰਦਰ।